ਕਲੈਰੀਫਾਈ ਕਰਨ ਲਈ ਰੱਖੀਏ ਜੀ ਸਾਨੂੰ 5 ਦੀ ਦੁਪਹਿਰ ਨੂੰ ਟੁੱਕਾ ਆਂਦਾ ਹਸਪੀਟਲ ਤੋਂ ਜਿਹਦੇ ਵਿੱਚ ਬੰਦੇ ਦੀ ਡੈਥ ਹੋ ਜਾਂਦੀ ਹੈ ਤਾਂ ਮੌਕੇ ਤੇ ਸਾਡੇ ਐਸਐਚਓ ਤੇ ਆਈਓ ਵੀ ਜਾਂਦੇ ਨੇ ਜੋ ਕਿ ਇਹ ਪਤਾ ਲੱਗਦਾ ਕਿ ਉਹਨਾਂ ਦੇ ਬਿਆਨਾਂ ਤੋਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਦੇ ਰਿਲੇਟਿਵਸ ਦੇ ਬਿਆਨਾਂ ਤੋਂ ਹੀ ਪਤਾ ਲੱਗਦਾ ਕਿ ਐਕਸੀਡੈਂਟ ਹੋਇਆ ਸੀ 4 ਦੀ ਰਾਤ ਨੂੰ ਇਹ ਰਜੇਸ਼ ਨਾਮ ਹੈ ਮੁੰਡੇ ਦਾ ਜਿਹੜਾ ਕਿ ਜ਼ੋਮਾਟੋ ਤੇ ਡਿਲੀਵਰੀ ਕਰਦਾ ਹੈ ਜ਼ੋਮਾਟੋ ਤੇ ਡਿਲੀਵਰੀ ਕਰ ਰਿਹਾ ਸੀ ਰਾਤ ਨੂੰ ਤਾਂ ਟਿੱਬਾ ਰੋਡ ਤੋਂ ਜਦੋਂ ਟਰੈਵਲ ਕਰ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਜਾਂਦਾ ਹੈ ਤੋ ਉਸ ਐਕਸੀਡੈਂਟ ਚ ਉਹ ਸਿਰ ਦੇ ਵੱਲ ਡਿੱਗਦਾ ਤੇ ਸਿਰ ਤੇ ਸੱਟਾਂ ਵੱਜਦੀਆਂ ਉਹਨੂੰ ਨਾਲ ਹੀ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਅਗਲੇ ਦਿਨ ਉਹਦੀ ਡੈਥ ਹੋ ਜਾਂਦੀ ਹੈ। ਜਿਹੜਾ ਲੋਕਾਂ ਨੂੰ ਕਿਹਾ ਗਿਆ ਵੀ ਇਹਦੀ ਲੁੱਟਖੋ ਹੋਈ ਆ ਵੀ ਵਾਰਦਾਤ ਹੋਈ ਆ ਕੀ ਇਹ ਉਹਦੀ ਪਛਾਈ ਕੀ ਹੈ। ਇਹਦੇ ਵਿੱਚ ਇਹ ਹੈ ਕਿ ਮੀਡੀਆ ਦੇ ਕੁਝ ਪਰਸਨਸ ਨੂੰ ਮਿਸ ਰਿਪਰੈਜ਼ੈਂਟੇਸ਼ਨ ਹੋ ਗਿਆ ਮਿਸ ਕਮਿਊਨੀਕੇਸ਼ਨ ਆਫ ਫੈਕਟਸ ਹੋ ਗਿਆ ਹੈ। ਅਸਲ ਖਬਰ ਇਹ ਹੀ ਹੈ ਕਿ ਐਕਸੀਡੈਂਟ ਹੋਇਆ ਹੈ। ਡਾਕਟਰ ਤੋਂ ਵੀ ਜਾ ਕੇ ਕਲੈਰੀਫਾਈ ਕੀਤਾ ਗਿਆ ਕਿ ਸੱਟਾਂ ਕਿਸ ਤਰ੍ਹਾਂ ਦੀਆਂ ਨੇ। ਕੋਈ ਸਨਾਚਿੰਗ ਵਿਲੇਜ ਵਿੱਚ ਕੋਈ ਦਤ ਵੱਜਦੀ ਹੈ ਜਾਂ ਉਦਾਂ ਦੀ ਕੋਈ ਸੱਟ ਨਹੀਂ ਹੈਗੀਆ ਸਿਰ ਦੇ ਭਾਰ ਬੰਦਾ ਡਿੱਗਿਆ ਤੇ ਉਹੀ ਸੱਟ ਹੈ ਉਹਦੇ ਬਾਈਕ ਤੇ ਵੀ ਡੈਂਟ ਲੱਗਿਆ ਹੋਇਆ ਹੈ ਕਿ ਜਿਹੜਾ ਕਿ ਡਿੱਗਣ ਦੇ ਨਾਲ ਹੀ ਹੈ ਕੁਝ ਆਡੈਂਟੀਫਾਈ ਹੋ ਪਾਇਆ ਕਿਸ ਦਿਨ ਲ ਐਕਸੀਡੈਂਟ ਹੋਇਆ ਸੀ ਕਿਹੜਾ ਵਹੀਕਲ ਸੀਗਾ ਅ ਮੁਦਈ ਦੇ ਜਿਹੜੇ ਉਹਨਾਂ ਦੇ ਬਿਆਨ ਨੇ ਉਹਨਾਂ ਦੇ ਕੰਪਲੇਨੈਂਟ ਦੀ ਫੈਮਿਲੀ ਦੇ ਬਿਆਨ ਨੇ ਉਹਨਾਂ ਦੇ ਅਕੋਰਡਿੰਗ ਉਹਨਾਂ ਨੇ ਗੱਡੀ ਨੰਬਰ ਦਿੱਤਾ ਹੈ ਜੋ ਕਿ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਸੀਸੀਟੀਵੀ ਕੈਮਰਾ ਚੋ ਵੀ ਸਾਡੀ ਉਹਨਾਂ ਨੂੰ ਦੇਖ ਕੇ ਤਫਤੀਸ਼ ਚੱਲ ਰਹੀ ਹੈ ਹਉਨ ਤੱਕ ਸਾਨੂੰ ਇਹ ਪਤਾ ਲੱਗਾ ਕਿ ਇਹ ਸ਼ਾਇਦ ਇੱਕ ਰਿਡਸ ਗੱਡੀ ਐ ਸਿਲਵਰ ਕਲਰ ਦੀ ਉਹਦਾ ਨੰਬਰ ਵੇਰਾ ਹੈਗਾ ਸਾਡੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ ਲੱਗਿਆ ਉਹ ਕਿੱਥੋਂ ਦਾ ਰਹਿਣ ਵਾਲਾ ਸੀ ਕਿੱਥੋਂ ਦਾ ਹੈ ਉਹ ਸਬਤ ਫਤਹੀਸ਼ ਜਾ ਰਹੀ ਹੈ ਜੀ ਐ ਕਿ ਕਿੱਥੇ ਦੀ ਇਹ ਜਾਂ ਰਹੀ ਸੀਗਾ ਕਿ ਕਿੱਥੋਂ ਦੀ ਕਿੱਥੇ ਆਇਆ ਸੀਗਾ ਇਹ ਰਿਸ਼ਭ 버ਗਰ ਵਾਲੇ ਦੀ ਕੋਈ ਦੁਕਾਨ ਹੈ ਉਥੋਂ ਹਾਂਜੀ ਉਧਰੋਂ ਦੀ ਜਾ ਰਿਹਾ ਸੀ ਪਾਈ ਵਾਲੇ ਚੌਂਕ ਬਜੀ ਸਾਈਡ ਨਹੀਂ ਸੀ ਇਸ ਕਿਸੇ ਨਹੀਂ ਸੀ ਮੁੰਡਾ 33 ਔਰ 38 ਇਅਰਸ ਜੀ ਮੜੀ ਇੱਕ ਮਾਮਲਾ ਹੋ ਰਿਹਾ ਵੀ ਜਿੱਦਾਂ ਦੇਖਿਆ ਵੇਗੇ ਕਿ ਥਾਣੇ ਤੋਂ ਬਾਹਰ ਪੱਤਰਕਾਰ ਕਵਰਿੰਗ ਕਰਨ ਵਾਸਤੇ ਜਾਂਦੇ ਆ ਉਹ ਥਾਣੇ ਤੋਂ ਬਾਹਰ ਹੀ ਬਾਈਕ ਚੋਰੀ ਹੋ ਜਾਂਦੀ ਹੈ ਵੀ ਇਦਾਂ ਤਾਂ ਇਦਾਂ ਕੋਈ ਪ੍ਰਬੰਧ ਕੀਤਾ ਕੋਈ ਸੀਸੀ ਕੈਮਰਾ ਜਾਂ ਕੋਈ ਇਦਾਂ ਦੀ ਫੋਟੋ ਸਾਮਣੇ ਜੀ ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜੇ ਦਿਨ ਪਹਿਲਾਂ ਦਾ ਹੈ ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਗਿਆ ਸੀ ਉਹਦੀ ਵੀ ਤਫ਼ਤੀਸ਼ ਚੱਲ ਰਹੀ ਹੈ ਜੀ ਜਿੱਦਾਂ ਹੀ ਕੁਝ ਹੋਏਗਾ ਜੀ ਉਹਦੇ ਬਾਰੇ ਦੱਸਿਆ ਜਾਏਗਾ ਥਾਣੇ ਦੇ ਬਾਹਰ ਕੈਮਰਾਸ ਲੱਗੇ ਹੋਏ ਨੇ ਕੈਮਰਾਸ ਨੂੰ ਵੈਰੀਫਾਈ ਕਰਕੇ ਬੰਦੇ ਉਹਨਾਂ ਵਿੱਚ ਅਸੀਂ ਲੱਗੇ ਹੋਏ ਹਾਂ ਜੀ ਠੀਕ ਹੈ ਬੰਤਾ